ਬਲਾਕ ਆਦਮਪੁਰ ਦੇ ਅਧੀਨ ਆਉਂਦੇ ਪਿੰਡ ਭੇਲਾ ਦੇ ਮੌਜੂਦਾ ਪੰਜ ਪੰਚਾਂ ਚੋਂ ਚਾਰ ਪੰਚਾਂ ਨੇ ਬਗਾਵਤ ਦਾ ਬਿਗੁਲ ਵਜਾ ਦਿੱਤਾ ਹੈ, ਜਿਸ ਸੰਬੰਧ 'ਚ ਉਨ੍ਹਾਂ ਵੱਲੋਂ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਪਿੰਡ ਦੀ ਮੌਜੂਦਾ ਸਰਪੰਚ ਤੇ ਉਨ੍ਹਾਂ ਨਾਲ ਪੱਖਪਾਤ ਕਰਨ ਦੇ ਦੋਸ਼ ਲਗਾਏ ਹਨ। ਪਿੰਡ ਭੇਲਾ ਵਿਖੇ ਕੀਤੇ ਗਏ ਪਿੰਡ ਵਾਸੀਆਂ ਦੇ ਭਾਰੀ ਇਕੱਠ ਦੌਰਾਨ ਪ੍ਰੈਸ ਕਾਨਫਰੰਸ ਕਰਦਿਆਂ ਅਮਨਦੀਪ ਸਿੰਘ, ਅਰਵੀਨਾ, ਬਲਬੀਰ ਕੌਰ, ਬਲਬੀਰ ਰਾਮ, ਸਾਰੇ ਮੈਂਬਰ ਪੰਚਾਇਤ ਨੇ ਦੱਸਿਆ ਕਿ ਉਨ੍ਹਾਂ ਨੂੰ ਪਿੰਡ ਦੇ ਲੋਕਾਂ ਨੇ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਮੈਂਬਰ ਪੰਚਾਇਤ ਬਣਾਇਆ ਤੇ ਉਹ ਵੀ ਚਾਹੁੰਦੇ ਹਨ ਕਿ ਉਹ ਵੱਧ ਤੋਂ ਵੱਧ ਬਿਨਾਂ ਕਿਸੇ ਭੇਦਭਾਵ ਦੇ ਕੰਮ ਕਰਵਾਉਣ, ਪਰ ਉਹਨਾਂ ਦੇ ਪਿੰਡ ਦੀ ਸਰਪੰਚ ਉਹਨਾਂ ਨੂੰ ਪਿੱਛੇ ਕਰ ਬਿਨਾਂ ਉਹਨਾਂ ਦੀ ਸਲਾਹ ਲਏ ਆਪਣੀ ਮਰਜ਼ੀ ਨਾਲ ਸਾਰੇ ਕੰਮ ਕਰ ਰਹੀ ਹੈ, ਜਦਕਿ ਉਹ ਹੁਣ ਤੱਕ ਪੰਚਾਇਤ ਦੀਆਂ ਜਿੰਨੀਆਂ ਵੀ ਮੀਟਿੰਗਾਂ ਤੇ ਆਮ ਇਜਲਾਸ ਹੋਏ ਹਨ ਉਹ ਸ਼ਾਮਿਲ ਹੋਏ ਹਨ। ਤੇ ਸਰਪੰਚ ਜਗੀਰ ਕੌਰ ਵੱਲੋਂ ਸਤਾਰਾਂ ਮਾਰਚ ਨੂੰ ਰੱਖੀ ਗਈ ਗ੍ਰਾਮ ਪੰਚਾਇਤ ਪਿੰਡ ਭੇਲਾ ਦੀ ਮੀਟਿੰਗ 'ਚ ਉਹਨਾਂ ਦੀ ਗੈਰ ਹਾਜ਼ਰੀ ਦਾ ਮਤਾ ਪਾ ਦਿੱਤਾ, ਜਦਕਿ ਉਸ ਮੀਟਿੰਗ 'ਚ ਪਾਏ ਗਏ ਮਤੇ ਤੇ ਪੰਚਾਇਤ ਸੈਕਟਰੀ ਦੇ ਦਸਤਖਤ ਹੋਣੇ ਵੀ ਜ਼ਰੂਰੀ ਹਨ, ਜੋ ਰਜਿਸਟਰ ਤੇ ਨਹੀਂ ਹਨ। ਐਲ ਪਿੰਡ ਦੀ ਸਰਪੰਚ ਜਗੀਰ ਕੌਰ ਤੇ ਪੰਚ ਸੰਜੀਵ ਕੁਮਾਰ ਜਾਣ ਬੁੱਝ ਕੇ ਉਹਨਾਂ ਨੂੰ ਪਿੰਡ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਕਿ ਉਹ ਪਿੰਡ ਦੇ ਵਿਕਾਸ ਕੰਮ ਨਹੀਂ ਹੋਣ ਦਿੰਦੇ, ਜਦਕਿ ਉਹ ਤਾਂ ਖੁਦ ਚਾਹੁੰਦੇ ਹਨ ਕਿ ਉਹਨਾਂ ਦੇ ਪਿੰਡ ਦੇ ਵੱਧ ਤੋਂ ਵੱਧ ਵਿਕਾਸ ਕੰਮ ਹੋਣ। ਜਦ ਇਸ ਸੰਬੰਧ 'ਚ ਪਿੰਡ ਭੇਲਾ ਦੀ ਸਰਪੰਚ ਜਗੀਰ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਪਿੰਡ ਦੇ ਪੰਚਾਇਤ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਕਿਹਾ, ਉਹ ਬਿਨਾਂ ਕਿਸੇ ਭੇਦਭਾਵ ਦੇ ਪਿੰਡ ਦੇ ਵਿਕਾਸ ਕੰਮ ਸਮੂਹ ਪੰਚਾਇਤ ਮੈਂਬਰਾਂ ਨੂੰ ਨਾਲ ਲੈ ਕੇ ਕਰਵਾਉਣਾ ਚਾਹੁੰਦੇ ਹਨ, ਪਰ ਇੱਕ ਪੰਚਾਇਤ ਮੈਂਬਰ ਨੂੰ ਛੱਡ ਕੇ ਬਾਕੀ ਪੰਚਾਇਤ ਮੈਂਬਰ ਉਹਨਾਂ ਨਾਲ ਮਿਲ ਕੇ ਕੰਮ ਨਹੀਂ ਕਰਨਾ ਚਾਹੁੰਦੇ। ਦੇਖਦੇ ਹਾਂ DOABE DI AWAZ ਵੱਲੋਂ ਵਿਸ਼ੇਸ਼ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨਦੀਪ ਸਿੰਘ, ਮੈਂ ਪੰਚ ਵਾਰਡ ਨੰਬਰ ਤਿੰਨ ਪਿੰਡ ਭੇਲਾ ਤੋਂ। ਸਾਡੇ ਨਾਲ ਜੀ ਪੰਚ ਅਰਵੀਨਾ ਵਾਰਡ ਨੰਬਰ ਇੱਕ ਤੋਂ ਪੰਜ ਨੇ ਜੀ, ਬਲਵੀਰ ਕੌਰ ਸਾਡੇ ਦੋ ਨੰਬਰ ਵਾਰਡ ਦੇ ਪੰਚ ਨੇ ਤੇ ਬਲਵੀਰ ਰਾਮ ਜੀ ਸਾਡੇ ਪੰਜ ਨੰਬਰ ਵਾਰਡ ਦੇ ਪੰਚ ਨੇ। ਸਾਡੇ ਪਿੰਡ ਦੀ ਜੋ ਸਥਿਤੀ ਵਿਗੜੀ ਹੋਈ ਹੈ ਜੀ, ਉਹ ਇੱਕ ਜਿਹੜੇ ਸਾਡੇ ਸਰਪੰਚ ਨੇ ਤੇ ਉਹਨਾਂ ਨਾਲ ਇੱਕ ਪੰਚ ਨੇ ਤੇ ਦੋ ਤਿੰਨ ਉਹਨਾਂ ਨਾਲ ਕੋਈ ਸ਼ਰਾਰਤੀ ਅਨਸਰ ਨੇ। ਸਾਹਿਬ ਵੱਲੋਂ ਤੇ ਉਹਨਾਂ ਦੇ ਪੰਚ ਵੱਲੋਂ ਜੋ ਦੋਸ਼ ਲਾਏ ਗਏ ਸੀ ਕਿ ਪਿੰਡ ਦਾ ਵਿਕਾਸ ਨਹੀਂ ਹੋਣ ਦੇ ਰਹੇ, ਅਸੀਂ ਉਹਨਾਂ ਦੀ ਸਖਤ ਨਿੰਦਾ ਕਰਦੇ ਹਾਂ। ਅਸੀਂ ਪਿੰਡ ਦੇ ਵਿਕਾਸ ਦੇ ਵਿੱਚ ਪਹਿਲਾਂ ਵੀ ਯੋਗਦਾਨ ਪਾਇਆ ਤੇ ਅੱਗੇ ਵੀ ਪਾਵਾਂਗੇ ਔਰ ਇਸ ਅਸੀਂ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਲਈ ਹੀ ਚੁਣੇ ਗਏ ਹਾਂ। ਸਾਡੀ ਬੀਡੀਪੀਓ ਸਾਹਿਬ ਨੂੰ ਬੇਨਤੀ ਹੈ ਕਿ ਇਹ ਜੋ ਸਰਪੰਚ ਸਾਹਿਬ ਨੇ ਸਾਡੀ ਮਰਜ਼ੀ ਤੋਂ ਬਗੈਰ, ਸਾਡੀ ਸਲਾਹ ਤੋਂ ਬਗੈਰ ਪਿੰਡ ਦੇ ਵਿੱਚ ਕੰਮਾਂ ਦੇ ਮਗਰ ਪਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਨੂੰ ਵਿਕਾਸ ਦੀ ਬਹੁਤ ਲੋੜ ਹੈ, ਹੋਰ ਵੀ ਬਹੁਤ ਸਾਰੇ ਕੰਮ ਪਏ ਹੋਏ ਨੇ, ਸਾਡੇ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾਣ, ਚਾਹੇ ਸਰਪੰਚ ਥਰੂ ਤੇ ਚਾਹੇ ਕਿਸੇ ਸਰਕਾਰੀ ਅਧਿਕਾਰੀ ਦੇ ਥਰੂ। ਉਹ ਪਿੰਡ ਦੇ ਵਿੱਚ ਸਰਪੰਚ ਤੇ ਉਹਨਾਂ ਦੇ ਪੰਚ ਵੱਲੋਂ ਜੋ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਸਾਡੇ ਖਿਲਾਫ, ਪਿੰਡ ਦੇ ਵਿੱਚ ਉਹ ਉਲਟ ਗੱਲਾਂ ਕਰ ਰਹੇ ਹਨ ਕਿ ਇਹ ਪਿੰਡ ਦਾ ਵਿਕਾਸ ਨਹੀਂ ਹੋਣ ਦੇ ਰਹੇ, ਇਹ ਪੰਚਾਇਤ ਦੀਆਂ ਮੀਟਿੰਗਾਂ ਵਿੱਚ ਹਾਜ਼ਰ ਨਹੀਂ ਹੋ ਰਹੇ। ਸਾਡੇ ਕੋਲ ਬਕਾਇਦਾ ਸਬੂਤ ਨੇ ਇਸ ਗੱਲ ਦੇ ਕਿ ਅਸੀਂ ਹਰ ਇੱਕ ਮੀਟਿੰਗ ਵਿੱਚ ਉਹਨਾਂ ਦੇ ਸ਼ਾਮਲ ਹੋਏ ਹਾਂ। ਕਿਸੇ ਇੱਕ ਅੱਧੀ ਮੀਟਿੰਗ ਦੇ ਵਿੱਚ ਸ਼ਾਇਦ ਸਾਡੇ ਕੋਲ ਨਹੀਂ ਜਾ ਹੋਇਆ ਕਿਸੇ ਨਿੱਜੀ ਕਾਰਨਾਂ ਕਰਕੇ। ਸਾਡੀ ਹਾਜ਼ਰੀ ਬਕਾਇਦਾ ਲੱਗੀ ਹੋਈ ਹੈ। ਆਮ ਇਜਲਾਸਾਂ 'ਤੇ ਅਸੀਂ ਮਤੇ ਪਾਏ ਹੋਏ ਨੇ ਤੇ ਅਸੀਂ ਉਹਨਾਂ 'ਤੇ ਸਾਈਨ ਵੀ ਕੀਤੇ ਹੋਏ ਆ।
ਜਿਹੜੇ ਜਿਹੜੇ ਇਹਨੇ ਸਾਡੇ ਤੇ ਦੋਸ਼ ਲਾਏ ਨੇ, ਅਸੀਂ ਉਹਨਾਂ ਨੂੰ ਇੱਕ ਸਿਰੇ ਤੋਂ ਨਿਖੇਧੀ ਕਰਦੇ ਹਾਂ। ਇਹ ਇਹਨਾਂ ਨੇ ਸਾਡੇ ਤੇ ਦੋਸ਼ ਬਿਲਕੁਲ ਗਲਤ ਲਾਏ ਨੇ। ਔਰ ਜਿਹੜਾ ਸਤਾਰਾਂ ਤਰੀਕ ਦਾ ਇਹਨੇ ਸਾਨੂੰ ਏਜੰਡਾ ਦਿੱਤਾ ਹੋਇਆ ਸੀ, ਏਜੰਡਾ ਨੰਬਰ ਦੋ, ਉਹ ਪੰਚਾਇਤ ਦੀ ਮੀਟਿੰਗ ਰੱਖੀ ਹੋਈ ਸੀ। ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਕਿ ਇਹ ਉੱਥੇ ਗ੍ਰਾਂਟਾਂ ਭਰਨ ਵਾਲੇ ਅਧਿਕਾਰੀ ਆ ਰਹੇ ਨੇ, ਤੁਸੀਂ ਉੱਥੇ ਆ ਕੇ ਗ੍ਰਾਂਟਾਂ ਭਰਵਾਓ। ਲੋਕਾਂ ਨੂੰ ਉੱਥੇ ਇਕੱਠੇ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਇੱਕ ਤਰੀਕ ਦੀ ਜਿਹੜੀ ਮੀਟਿੰਗ ਸੀ, ਉਸ ਵਿੱਚ ਵੀ ਲੋਕਾਂ ਨੂੰ ਇਕੱਠੇ ਕਰਕੇ ਤੇ ਇਹਨਾਂ ਨੇ ਵਿੱਚ ਉੱਥੇ ਕੁਝ ਔਰਤਾਂ ਵੱਲੋਂ ਗਾਲਾਂ ਕਢਵਾਈਆਂ ਗਈਆਂ ਤੇ ਉਹ ਮੀਟਿੰਗ ਨੂੰ ਖਰਾਬ ਕੀਤਾ ਗਿਆ। ਸਤਾਰਾਂ ਤਰੀਕ ਵਾਲੀ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਕੀਤਾ। ਜਦ ਅਸੀਂ ਸੈਕਟਰੀ ਸਾਹਿਬ ਨੂੰ ਫੋਨ ਕੀਤਾ ਕਿ ਤੁਸੀਂ ਮੀਟਿੰਗ ਦੇ ਵਿੱਚ ਆ ਰਹੇ ਹੋ, ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਉਸ ਟਾਈਮ ਹਾਈ ਕੋਰਟ ਦੇ ਵਿੱਚ ਗਿਆ ਹੋਇਆ ਹਾਂ ਤੇ ਇਸ ਲਈ ਅਸੀਂ ਉਸ ਮੀਟਿੰਗ ਦੇ ਵਿੱਚ ਨਹੀਂ ਗਏ। ਸੈਕਟਰੀ ਸਾਹਿਬ ਨੇ ਕਿਹਾ ਕਿ ਉਹ ਜਿਹੜੀ ਮੀਟਿੰਗ ਹੈ ਉਹ ਕੈਂਸਲ ਕੀਤੀ ਗਈ ਹੈ। ਸਰਪੰਚ ਸਾਹਿਬ ਦੇ ਵੱਲੋਂ ਕਿਸੇ ਵਿਅਕਤੀ ਨੇ, ਉਹਨਾਂ ਨੇ ਜੋ ਸਰਪੰਚ ਸਾਹਿਬ ਨੇ, ਉਹ ਅਸੀਂ ਮਤੇ ਦੀ ਕਾਪੀ ਸਾਡੇ ਕੋਲ ਹੈ, ਉਹਨਾਂ ਨੇ ਸੈਕਟਰੀ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਮਤੇ ਨੂੰ ਪਾਇਆ, ਆਪਣੀ ਹਾਜ਼ਰੀ ਪਾਈ ਤੇ ਸਾਡੀ ਗੈਰ ਹਾਜ਼ਰੀ ਪਾਈ। ਇਹ ਮਤਾ ਬਿਲਕੁਲ ਵੀ ਮੰਨਿਆ ਨਹੀਂ ਜਾਊਗਾ ਕਿਉਂਕਿ ਇਸ ਉੱਪਰ ਸੈਕਟਰੀ ਸਾਹਿਬ ਦੇ ਜੋ ਨੇ ਦਸਤਖਤ ਨਹੀਂ ਨੇ।
ਪਿੰਡ ਵਾਸੀਆਂ ਵੱਲੋਂ ਤੇ ਅਪੀਲ ਕਰਦਾ ਹਾਂ ਕਿ ਜੋ ਸਾਡੇ ਪਿੰਡ ਦਾ ਵਿਕਾਸ ਆ ਰਹਿੰਦਾ ਹੋਇਆ, ਉਹ ਪੰਚਾਂ ਨੂੰ ਨਾਲ ਲੈ ਕੇ ਬੀਡੀਓ ਸਾਹਿਬ ਨੂੰ ਵੀ ਬੇਨਤੀ ਆ, ਚਾਹੇ ਉਹ ਸਰਪੰਚ ਥਰੂ ਕਰਾਉਣ ਜਾਂ ਕਿਸੇ ਉੱਚ ਅਧਿਕਾਰੀ ਕਰਾਉਣ ਕਰਾਉਣ ਕਰਾਇਆ ਜਾਵੇ, ਕਿਉਂਕਿ ਸਾਡੇ ਪਿੰਡ ਦਾ ਹਾਲੇ ਵਿਕਾਸ ਹੋਣਾ ਬਹੁਤ ਬਾਕੀ ਪਿਆ ਆ। ਇਸ ਦੇ ਵਿੱਚ ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ, ਅਸੀਂ ਤਾਂ ਪਿੰਡ ਦਾ ਵਿਕਾਸ ਚਾਹੁੰਦੇ ਆ ਤੇ ਇਹ ਵਿਕਾਸ ਕਰਾਇਆ ਜਾਵੇ, ਬਸ ਮੇਰੀ ਇੰਨੀ ਬੇਨਤੀ ਆ।
ਦਾ ਵਾਸੀ ਹਾਂ ਜੀ। ਹਾਂਜੀ। ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਸਾਡੇ ਪਿੰਡ ਦੇ ਜਿਹੜੇ ਰੁਕੇ ਵਿਕਾਸ ਕਾਰਜਾਂ ਵਾਸਤੇ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਆ। ਦੇਖੋ, ਜਿਹੜੇ ਵਿਕਾਸ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਕੰਮ ਜਿਹੜੇ ਰਹਿੰਦੇ ਆ ਹਜੇ ਤੇ ਹੋਣ ਵਾਲੇ ਆ। ਜਿਹੜੀ ਹੁਣ ਪੰਚਾਇਤ ਲੇਟੈਸਟ ਜਿਹੜੇ ਹੋਏ ਆ, ਸਰਪੰਚ ਸਾਹਿਬ ਆ ਜਾਂ ਪੰਚ ਆ, ਉਹ ਜਿਹੜੇ ਸਾਡੇ ਚੁਣੇ ਹੋਏ ਜਿਹੜੇ ਪੰਚ ਹੈਗੇ ਆ, ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਲੈ ਕੇ ਨਹੀਂ ਜਾਂਦੇ, ਨਾ ਉਹਨਾਂ ਦੀ ਕੋਈ ਪੁੱਛਗਿੱਛ ਕਰਕੇ ਹੈਗੇ ਵੀ ਉਹਨਾਂ ਨੂੰ ਪੁੱਛਿਆ ਜਾਵੇ ਕਿਹੜੇ ਕੰਮ ਕਰਾਈ ਜਾਣ। ਤੇ ਇਸ ਕਰਕੇ ਸਾਰੇ ਕੰਮ ਬਹੁਤ ਹਜੇ ਸਿਵਿਆਂ ਦੇ ਵਿੱਚ ਬਹੁਤ ਕੰਮ ਰਹਿੰਦੇ ਆ। ਇੱਥੇ ਪਿੰਡ ਦੀਆਂ ਗਲੀਆਂ, ਨਾਲੀਆਂ, ਗੁਰਦੁਆਰਾ ਸਾਹਿਬ ਤੋਂ ਜਿਹੜੀਆਂ ਬਹੁਤ ਅੰਡਰਗਰਾਉਂਡ ਪੈਣ ਵਾਲੀ ਪਈ ਆ, ਜਿਹੜਾ ਪਾਣੀ ਸਾਰਾ ਸੜਕ 'ਚ ਪੈਂਦਾ ਆ। ਸੋ ਇਸ ਕਰਕੇ ਸਾਡੀ ਤਾਂ ਸਰਕਾਰ ਨੂੰ ਅਪੀਲ ਆ ਵੀ ਜੇ ਪੰਚਾਇਤ ਜਿਹੜੇ ਸਰਪੰਚ ਸਾਹਿਬ ਸਾਡੇ ਨਾਲ ਨਹੀਂ ਕਰਾਉਂਦੇ ਤਾਂ ਕਿਸੇ ਉੱਚ ਅਧਿਕਾਰੀ ਨੂੰ ਸਾਡੇ ਪਿੰਡ 'ਚ ਨਾਮਜ਼ਦ ਕੀਤਾ ਜਾਵੇ ਜਿਹੜਾ ਇਸ ਪਿੰਡ ਦਾ ਵਿਕਾਸ ਕਰਾਉਣ ਵਿੱਚ ਸਾਡਾ ਸਹਿਯੋਗ ਕਰੇ। ਅਸੀਂ ਪਿੰਡ ਵਾਸੀ ਸਾਰੇ ਜਿਹੜੇ ਆ ਇਸ ਇਹ ਜਿਹੜੇ ਮੌਜੂਦਾ ਜਿਹੜੇ ਇਸ ਟਾਈਮ ਹੁਣ ਪੰਜ ਸਰਪੰਚ ਵੀ ਉਹਨਾਂ ਦੇ ਨਾਲ ਵੀ ਆ ਵੀ ਜੇ ਉਹ ਕੰਮ ਕਰਨ ਤਾਂ ਉਹ ਵੀ ਕਰਾਈ ਜਾਣ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਪਿੰਡ ਨਾਲ ਸਾਡੇ ਇੰਨੇ ਤੁਸੀਂ ਦੇਖ ਸਕਦੇ ਸਾਰੇ ਕਿੰਨਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ, ਸਾਰੇ ਲੋਕ ਪਿੰਡ ਦਾ ਵਿਕਾਸ ਚਾਹੁੰਦੇ ਆ। ਤੇ ਜੇ ਇਹ ਨਹੀਂ ਕਰਦੇ ਤਾਂ ਅਸੀਂ ਤਾਂ ਉੱਚ ਅਧਿਕਾਰੀਆਂ ਤੱਕ ਵੀਡੀਓ ਸਾਹਿਬ ਨੂੰ ਕਹਿੰਦੇ ਆ ਵੀ ਕੋਈ ਨਾ ਕੋਈ ਜਿਹੜਾ ਨੁਮਾਇੰਦਾ ਲਾਇਆ ਜਾਵੇ ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰਾਇਆ ਜਾਵੇ। ਧੰਨਵਾਦ ਜੀ।
ਕੌਰ ਪਿੰਡ ਭੇਲਾਂ ਦੀ ਪੰਚਾਇਤ ਮੈਂਬਰ ਨੰਬਰ ਦੋ ਵਾਰਡ ਵਿੱਚੋਂ ਬਣੀ ਆ। ਮੇਰੀ ਵਾਰਡ ਵਿੱਚ ਸਭ ਤੋਂ ਜ਼ਿਆਦੀਆਂ ਵੋਟਾਂ ਨੇ। ਮੈਂ ਬਹੁਤ ਅਸੀਂ ਮਿਹਨਤ ਨਾਲ ਆਪਣੀ ਨਾਲ ਬਹੁਤ ਜਿੱਤ ਪ੍ਰਾਪਤ ਕੀਤੀ ਆ, ਲੇਕਿਨ ਜਦੋਂ ਵੀ ਅਸੀਂ ਮੀਟਿੰਗ ਵਿੱਚ ਜਾਂਦੇ ਆ ਵੀ ਸਾਡੀ ਜਿਹੜੀ ਸਰਪੰਚਣੀ ਆ ਉਹ ਸਾਡੇ ਨਾਲ ਸਹਿਮਤ ਨਹੀਂ ਹੈਗੀ। ਸਾਨੂੰ ਜਦੋਂ ਵੀ ਅਸੀਂ ਮੀਟਿੰਗ ਵਿੱਚ ਜਾਂਦੇ ਸਾਨੂੰ ਖੜ੍ਹੇ ਹੋਣਾ ਪੈਂਦਾ ਆ ਤੇ ਉਹ ਆਪ ਕੁਰਸੀਆਂ ਤੇ ਬੈਠ ਕੇ ਗੱਲ ਸੁਣਦੀ ਆ। ਤੇ ਲੇਕਿਨ ਸਾਡੇ ਨਾਲ ਜਿੰਨੀ ਵਾਰ ਕਿੰਨੀ ਵਾਰ ਸਾਡੇ ਨਾਲ ਤਿੰਨ ਚਾਰ ਪੰਜ ਹੇਲੇ ਹੋ ਚੁੱਕੇ ਆ, ਸਾਨੂੰ ਨਾਲ ਇੱਦਾਂ ਹੀ ਸਾਡੀ ਇਨਸਲਟ ਕਰਦੀ ਆ ਤੇ ਸਾਨੂੰ ਗਲਤ ਸਮਝਦੀ ਆ, ਸਾਡੇ ਨਾਲ ਸਹਿਮਤ ਨਹੀਂ ਹੈਗੀ। ਇਸ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਹੱਲ ਹੋਣਾ ਚਾਹੀਦਾ ਆ, ਵੀ ਸਾਡੀ ਸਪੋਰਟ ਹੋਣੀ ਚਾਹੀਦੀ ਆ, ਸਾਡੇ ਪਿੰਡ ਵਿੱਚ ਵਿਕਾਸ ਹੋਣਾ ਚਾਹੀਦਾ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਆ ਬੀਡੀਪੀਓ ਸਾਹਿਬ ਨੂੰ ਵੀ ਸਾਡੇ ਪਿੰਡ ਵਿੱਚ ਜਲਦੀ ਤੋਂ ਜਲਦੀ ਪਿੰਡ ਦਾ ਵਿਕਾਸ ਕਰਨ ਦਾ ਕੰਮ ਜੀ।